ਆਪ ਜੀ ਨੂੰ ਚੱਲਦੇ ਮੋਟਰਸਾਈਕਲ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਕਲਾ ਵਿਖਾਈ ਜਾਊਗੀ ਜੀ।
ਕਾਫੀ ਸਮਾਂ ਤੋਂ ਨਗਰ ਕੀਰਤਨਾਂ ਦੇ ਵਿੱਚ ਹਿੱਸਾ ਲੈ ਰਹੇ ਹੋ, ਸਮਾਂ ਕਿੰਨਾ ਕੁ ਹੋ ਗਿਆ ਜੇ ਗੱਲ ਕਰੀਏ?
ਮੈਨੂੰ ਜੀ ਇਸ ਵਕਤ ਇੱਕੀ ਬਾਈ ਬਾਈ ਸਾਲ ਹੋ ਗਏ ਨਗਰ ਕੀਰਤਨ ਦੀਆਂ। ਲੋਕ ਤੇ ਦਸ ਦਿਨ ਕੰਮ ਨਾ ਮਿਲੇ ਤੇ ਕੰਮ ਬਦਲ ਦਿੰਦੇ ਆ, ਲੇਕਿਨ ਦਾਸ ਨੇ ਅਜੇ ਤੱਕ ਕਲਗੀਧਰ ਪਾਤਸ਼ਾਹ ਦਾ ਓਟ ਲੈ ਕੇ, ਓਟ ਆਸਰਾ ਲੈ ਕੇ ਵੀ ਇੱਕੀ ਬਾਈ ਸਾਲ ਤੋਂ ਲਗਾਤਾਰ ਨਿਰੰਤਰ ਹਰ ਸਾਲ ਨਗਰ ਕੀਰਤਨ ਦੀਆਂ ਖੁਸ਼ੀਆਂ ਲਈਦੀਆਂ ਨੇ। ਪਰ ਇਹਦੇ ਆ ਜੋ ਗੱਡੀ ਖੜੀ ਆ, ਇਹ ਗੱਡੀ ਵੀ ਉੱਪਰ ਦੀ ਨਿਕਲਦੀ ਆ। ਇਹ ਇਹਦੇ ਨਾਲ ਦੀਆਂ ਦੋ ਦੋ ਤਿੰਨ ਤਿੰਨ ਚਾਰ ਚਾਰ ਗੱਡੀਆਂ ਬੰਨ੍ਹ ਕੇ ਖਿੱਚ ਕੇ ਵਿਖਾਈਆਂ। ਬਲਦੇ ਕੋਲਿਆਂ ਤੇ ਗੱਤਕਾ ਖੇਡਣਾ, ਅੱਖਾਂ ਬੰਨ੍ਹ ਕੇ ਮੋਟਰਸਾਈਕਲ ਚਲਾਉਣਾ, ਤਰ੍ਹਾਂ ਤਰ੍ਹਾਂ ਦੀਆਂ ਕਲਾ ਦਾ ਜੋ ਪ੍ਰਦਰਸ਼ਨ ਦਾਸ ਆਪਣੇ ਸ਼ਾਨੋ ਸ਼ੌਕਤ ਦੇ ਨਾਲ ਕਰਦਾ। ਕੋਈ ਮਜਬੂਰੀ ਨਹੀਂ, ਇਹ ਖੁਸ਼ੀ ਦਾ ਸਾਡਾ ਖੇਲ ਆ ਜੋ ਆਪਣੇ ਦਿਲ ਤੋਂ ਖੁਸ਼ੀਆਂ ਨਾਲ ਕਰਦੇ ਆ ਤੇ ਸੰਗਤਾਂ ਵੇਖ ਕੇ ਹੈਰਾਨ ਹੁੰਦੀਆਂ, ਕਹਿੰਦੀਆਂ ਬਾਬਾ ਜੀ ਆਏ ਆ ਤੇ ਕਿਆ ਕੌਤਕ ਕਰਕੇ ਗਏ ਆ ਜੀ।
ਮੇਰੇ ਨਾਲ ਤੁਸੀਂ ਦੇਖ ਰਹੇ ਹੋ ਖਾਲਸਾ ਜੀ ਤਿਆਰ ਬਰ ਤਿਆਰ ਖੜੇ ਨੇ, ਕਈ ਸਾਲਾਂ ਤੋਂ ਨਗਰ ਕੀਰਤਨ ਦੇ ਵਿੱਚ ਹਿੱਸਾ ਵੀ ਲੈਂਦੇ ਆਏ ਨੇ ਤੇ ਗੱਲਬਾਤ ਕਰਦੇ ਆ। ਬਾਪੂ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਬਲਵੀਰ ਸਿੰਘ ਜੀ ਤਰਨਾ ਦਲ ਲੁਧਿਆਣਾ, ਜੋ ਅੱਜ ਨਗਰ ਕੀਰਤਨ ਦੀਆਂ ਖੁਸ਼ੀਆਂ ਲੈਣ ਵਾਸਤੇ ਚੜ੍ਹਦੀ ਕਲਾ ਗੱਤਕਾ ਪਾਰਟੀ ਪਿੱਛੇ ਫੌਜਾਂ ਖੜੀਆਂ ਨੇ, ਜੋ ਆਪਣੇ ਜੌਹਰ ਜਲਾਲ ਦੇ ਨਾਲ ਅੱਜ ਅੰਮ੍ਰਿਤ ਵੇਲੇ ਤੋਂ ਪਹਿਲਾਂ ਘੁਮਾਰ ਮੰਡੀ ਮਾਤਾ ਆਨੰਦ ਕੌਰ ਗੁਰਦੁਆਰੇ ਦੇ ਸੇਵਾ ਲੈ ਕੇ ਆਏ ਆ। ਹੁਣ ਇਸ ਧਰਮਪੁਰੇ ਦੀ ਧਰਤੀ ਦੇ ਅੰਦਰ ਜੋ ਹਰ ਸਾਲ ਚੌਦਾਂ ਪੰਦਰਾਂ ਸਾਲ ਹੋ ਗਏ ਦਾਸ ਨੂੰ ਇਸ ਨਗਰ ਕੀਰਤਨ ਦੀਆਂ ਖੁਸ਼ੀਆਂ ਲੈਂਦੇ ਆ, ਤੇ ਸਾਡੇ ਸਿਟੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਜੋ ਦਾਸ ਦੇ ਸਟੰਟ ਵੇਖ ਕੇ ਤੇ ਅੱਜ ਕਲਾ ਵੇਖਣ ਵਾਸਤੇ ਇੱਕ ਕੈਮਰੇ ਦੇ ਵਿੱਚ ਕੈਦ ਕਰਨ ਵਾਸਤੇ ਪਹੁੰਚੇ ਨੇ, ਜੋ ਵਰਲਡ ਦੇ ਵਿੱਚ ਸੰਗਤਾਂ ਨੂੰ ਵਿਖਾ ਰਹੇ ਨੇ, ਕਿਉਂਕਿ ਇਹ ਕਲਗੀਧਰ ਪਾਤਸ਼ਾਹ ਦੀ ਦੇਣ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੌਹਰ ਜਲਾਲ ਦੇ ਨਾਲ ਹੋਲੀ ਤੋਂ ਹੋਲਾ ਬਣਾਇਆ ਸੀ ਤੇ ਫਿਰ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਤਲਵਾਰਾਂ ਦੇ ਜੌਹਰ, ਨੇਜਿਆਂ ਦੇ ਜੌਹਰ, ਘੋੜ ਸਵਾਰੀ, ਅੱਜ ਵੀ ਘੋੜੇ ਪਿੱਛੇ ਖੜੇ ਤੇ ਸਿੰਘ ਆਣ ਕੇ ਪਿੱਛੇ ਖੜੇ ਨੇ, ਜੋ ਸੰਗਤਾਂ ਦੇ ਵਿੱਚ ਪ੍ਰਦਰਸ਼ਨੀ ਦੇਣਗੇ ਆਪ ਜੀ ਨੂੰ। ਇਸ ਨਗਰ ਕੀਰਤਨ ਦੇ ਵਿੱਚ ਹਾਥੀ ਆਏ ਨੇ, ਇਸ ਨਗਰ ਕੀਰਤਨ ਦੇ ਵਿੱਚ ਪਰਾ ਤਰ੍ਹਾਂ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ, ਭਾਈ ਮਨੀ ਸਿੰਘ, ਭਾਈ ਮਤੀ ਦਾਸ, ਤਰ੍ਹਾਂ ਤਰ੍ਹਾਂ ਦੀਆਂ ਸਿਨਰੀਆਂ ਆਈਆਂ ਸੰਗਤਾਂ ਨੂੰ ਇੱਕ ਜਾਗਰਤ ਕਰਾਉਣ ਵਾਸਤੇ ਕਿ ਸਿੱਖ ਕੌਮ ਦੇ ਨਾਲ ਪਹਿਲਾਂ ਕੀ ਕੁਝ ਹੁੰਦਾ ਰਿਹਾ ਤੇ ਅੱਜ ਆਪਣੀਆਂ ਅੱਖਾਂ ਦੇ ਨਾਲ ਇਸ ਖਾਲਸੇ ਨੂੰ ਵੇਖੋ। ਜੌਹਰ ਜਲਾਲ ਦੇ ਨਾਲ ਬੈਂਡ ਵਾਜਿਆਂ ਵਾਲੇ ਵੀਰ ਆਏ ਨੇ, ਤਰ੍ਹਾਂ ਤਰ੍ਹਾਂ ਦੇ ਇੱਥੇ ਸਾਜ਼ ਲੈ ਕੇ ਪਹੁੰਚੇ ਨੇ, ਜੋ ਖੁਸ਼ੀਆਂ ਖੇੜੇ ਲੈਣ ਵਾਸਤੇ ਆਏ, ਧਰਮ ਧਰਮਪੁਰੇ ਦੀਆਂ ਖੁਸ਼ੀਆਂ ਲੈਣ ਵਾਸਤੇ ਨਗਰ ਕੀਰਤਨ ਪੂਰੇ ਜੌਹਰ ਜਲਾਲ ਦੇ ਨਾਲ ਤਿਆਰ ਬਰ ਤਿਆਰ ਖੜਾ ਆ। ਹੁਣੇ ਹੀ ਤਿਆਰੀਆਂ ਹੋ ਰਹੀਆਂ, ਆਪ ਜੀ ਨੂੰ ਚੱਲਦੇ ਮੋਟਰਸਾਈਕਲ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਕਲਾ ਵਿਖਾਈ ਜਾਊਗੀ ਜੀ।
ਬਾਪੂ ਜੀ, ਕਾਫੀ ਸਮਾਂ ਤੋਂ ਨਗਰ ਕੀਰਤਨਾਂ ਦੇ ਵਿੱਚ ਹਿੱਸਾ ਲੈ ਰਹੇ ਹੋ, ਸਮਾਂ ਕਿੰਨਾ ਕੁ ਹੋ ਗਿਆ ਜੇ ਗੱਲ ਕਰੀਏ ਤਾਂ?
ਮੈਨੂੰ ਜੀ ਇਸ ਵਕਤ ਇੱਕੀ ਬਾਈ ਬਾਈ ਸਾਲ ਹੋ ਗਏ ਨਗਰ ਕੀਰਤਨ ਦੀਆਂ। ਲੋਕ ਤੇ ਦਸ ਦਿਨ ਕੰਮ ਨਾ ਮਿਲੇ ਤੇ ਕੰਮ ਬਦਲ ਦਿੰਦੇ ਆ, ਲੇਕਿਨ ਦਾਸ ਨੇ ਅਜੇ ਤੱਕ ਕਲਗੀਧਰ ਪਾਤਸ਼ਾਹ ਦਾ ਓਟ ਲੈ ਕੇ, ਓਟ ਆਸਰਾ ਲੈ ਕੇ ਵੀ ਇੱਕੀ ਬਾਈ ਸਾਲ ਤੋਂ ਲਗਾਤਾਰ ਨਿਰੰਤਰ ਹਰ ਸਾਲ ਨਗਰ ਕੀਰਤਨ ਦੀਆਂ ਖੁਸ਼ੀਆਂ ਲਈਦੀਆਂ ਨੇ। ਪਰ ਇਹਦੇ ਆ ਜੋ ਗੱਡੀ ਖੜੀ ਆ, ਇਹ ਗੱਡੀ ਵੀ ਉੱਪਰ ਦੀ ਨਿਕਲਦੀ ਆ। ਇਹ ਇਹਦੇ ਨਾਲ ਦੀਆਂ ਦੋ ਦੋ ਤਿੰਨ ਤਿੰਨ ਚਾਰ ਚਾਰ ਗੱਡੀਆਂ ਬੰਨ੍ਹ ਕੇ ਖਿੱਚ ਕੇ ਵਿਖਾਈਆਂ। ਬਲਦੇ ਕੋਲਿਆਂ ਤੇ ਗੱਤਕਾ ਖੇਡਣਾ, ਅੱਖਾਂ ਬੰਨ੍ਹ ਕੇ ਮੋਟਰਸਾਈਕਲ ਚਲਾਉਣਾ, ਤਰ੍ਹਾਂ ਤਰ੍ਹਾਂ ਦੀਆਂ ਕਲਾ ਦਾ ਜੋ ਪ੍ਰਦਰਸ਼ਨ ਦਾਸ ਆਪਣੇ ਸ਼ਾਨੋ ਸ਼ੌਕਤ ਦੇ ਨਾਲ ਕਰਦਾ। ਕੋਈ ਮਜਬੂਰੀ ਨਹੀਂ, ਇਹ ਖੁਸ਼ੀ ਦਾ ਸਾਡਾ ਖੇਲ ਆ ਜੋ ਆਪਣੇ ਦਿਲ ਤੋਂ ਖੁਸ਼ੀਆਂ ਨਾਲ ਕਰਦੇ ਆ ਤੇ ਸੰਗਤਾਂ ਵੇਖ ਕੇ ਹੈਰਾਨ ਹੁੰਦੀਆਂ, ਕਹਿੰਦੀਆਂ ਬਾਬਾ ਜੀ ਆਏ ਆ ਤੇ ਕਿਆ ਕੌਤਕ ਕਰਕੇ ਗਏ ਆ ਜੀ।
ਉਹ ਸਮਾਂ ਵੀ ਕਿਤੇ ਨਾ ਕਿਤੇ ਯਾਦ ਆ ਜਾਂਦਾ ਜਿਹੜਾ ਗੁਰੂਆਂ ਪੀਰਾਂ ਦੇ ਟਾਈਮ ਦੇ ਵਿੱਚ ਸੀਗਾ, ਕਿਤੇ ਨਾ ਕਿਤੇ ਭੁੱਲਦੇ ਜਾ ਰਹੇ ਨੇ, ਤਾਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਉਹ ਚੀਜ਼ਾਂ ਵੀ ਯਾਦ ਆਉਂਦੀਆਂ ਨੇ ਸਾਡੇ ਨੌਜਵਾਨਾਂ 'ਚ।
ਕਿਉਂਕਿ ਸਿੱਖ ਜਿਹੜੀ ਕੌਮ ਆ ਉਹ ਬੜੀ ਦੂਰ ਜਾ ਰਹੀ ਆ, ਲੇਕਿਨ ਇੱਕ ਸਾਡਾ ਮੈਸੇਜ ਆ ਕਿ ਸਿੱਖੀ ਬਾਣੇ ਦੇ ਵਿੱਚ ਆਓ, ਅੰਮ੍ਰਿਤ ਛਕੋ, ਕਿਰਪਾਨ ਸਜਾਓ, ਦਸਮ ਪਿਤਾ ਦੇ ਸਿੰਘ ਕਹਾਓ, ਕਲਗੀਧਰ ਪਾਤਸ਼ਾਹ ਦੇ ਖਾਲਸੇ ਬਣੋ ਤੇ ਫਿਰ ਤੁਹਾਡੇ ਜੌਹਰ ਜਲਾਲ ਦੇ ਨਾਲ ਆ ਮਾਰੋ ਝਾਤੀ ਦੇ ਘੋੜਿਆਂ ਤੇ ਸਿੰਘ ਜਾ ਰਹੇ ਨੇ। ਮਾਲਕ ਕਿਰਪਾ ਕਰੇ, ਦੂਰੋਂ ਦੂਰੋਂ ਫੌਜਾਂ ਆਈਆਂ ਨੇ। ਅੱਜ ਕਲਗੀਧਰ ਪਾਤਸ਼ਾਹ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦੀ ਪੌਲ ਛਕਾਈ ਸੀ ਤੇ ਇੱਕ ਗੱਲ ਕਹੀ, ਖੰਡਾ ਬਾਟਾ ਤੇ ਅੰਮ੍ਰਿਤ ਦਾ ਜਲ ਲੈ ਕੇ ਪਤਾਸੇ ਗੁਰੂ ਦਸ਼ਮੇਸ਼ ਪਵਾਉਂਦਾ ਏ, ਪੰਜਾਂ ਬਾਣੀਆਂ ਦੇ ਪੰਜੀ ਪਾਠ ਕਰਕੇ ਗੁਰੂ ਅੰਮ੍ਰਿਤ ਤਿਆਰ ਕਰਾਉਂਦਾ ਏ। ਆ ਗੁਰੂ ਮੰਗਦਾ ਪੌਲ ਪਿਆਰਿਆਂ ਤੋਂ ਹੱਥ ਜੋੜ ਕੇ ਵਾਸਤੇ ਪਾਉਂਦਾ ਏ। ਨਾਈ ਖੱਤਰੀ ਰਿਆ ਨਾ ਜੱਟ ਸਿੰਬਾ ਤੇ ਝੀਵਰ ਖੁਰ ਗਿਆ ਵਾਂਗ ਪਤਾਸਿਆਂ ਦੇ, ਨਾ ਮੈਂ ਰਿਆ ਸੋਢੀ ਨਾ ਮੈਨੂੰ ਕਿਉਂ ਸੋਢੀ, ਓਏ ਝਗੜੇ ਮਿਟ ਗਿਆ ਦੋਆਂ ਪਾਸਿਆਂ ਦੇ। ਕਲਗੀਧਰ ਪਾਤਸ਼ਾਹ ਨੇ ਖੰਡੇ ਬੱਟ ਦੀ ਪੌਲ ਛਕਾ ਕੇ ਗਿੱਦੜਾਂ ਤੋਂ ਸ਼ੇਰ ਬਣਾਇਆ ਸੀ। ਪਿਆਰੇ ਖਾਲਸਾ ਜੀ, ਅੱਜ ਜੋ ਸੰਗਤਾਂ ਦੇ ਵਿੱਚ ਅੱਜ ਜੌਹਰ ਜਲਾਲ ਦਿਖਾ ਰਿਹਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਮੇਰਾ ਛਿਆਨਵੇਂ ਕਰੋੜ ਖਾਲਸਾ ਹੋਵੇਗਾ ਤੇ ਪੱਗਾਂ ਧਾਰੀ ਕੇਸਾਂ ਧਾਰੀ ਹੋਵੇਗਾ। ਜੋ ਮੇਰੇ ਵੀਰ ਆਲੇ ਦੁਆਲੇ ਖੜੇ ਨੇ ਕੇਸਾਂ ਧਾਰੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਲਸੇ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਉਮਰ ਕਿੰਨੀ ਹੈ? ਕਿਉਂਕਿ ਜਜ਼ਬਾ ਜੋ ਦੇਖ ਰਹੇ ਹਾਂ ਸਿੱਖੀ ਕੌਮ ਦੇ ਵਿੱਚ ਤਾਂ ਹੈਗੀ ਹੀ ਹੈਗੀ ਹੈ, ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ ਹੈ ਜੀ ਪੰਜਾਹ ਸਾਲ ਦੀ। ਇਸ ਵਕਤ ਉੱਨੀ ਸੌ ਤਿਹੱਤਰ ਦਾ ਜਨਮ ਆ, ਲੇਕਿਨ ਮੇਰੀ ਪੈਂਤੀ ਸਾਲ ਦੇ ਵਿੱਚ ਦਾੜ੍ਹੀ ਚਿੱਟੀ ਹੋ ਗਈ ਸੀ। ਦਾਸ ਨੇ ਕੇਸਰੀ ਨਿਸ਼ਾਨ ਝੂਲਦੇ ਫਿਲਮ ਬਣਾਈ, ਮੱਸੇ ਰੰਗ ਦਾ ਸਿਰ ਵੱਢ ਕੇ ਲਿਆਂਦਾ, ਉਹ ਵੀ ਤੁਸੀਂ ਯੂਟਿਊਬ ਤੇ ਵੇਖ ਸਕਦੇ, ਭਾਈ ਚਤਰ ਸਿੰਘ, ਭਾਈ ਜੀਵਨ ਸਿੰਘ।
ਭਾਈ ਗੁਰਇਕਬਾਲ ਸਿੰਘ ਦੀਆਂ ਫਿਲਮਾਂ ਖੂਨ ਸ਼ਹੀਦਾਂ ਦਾ, ਤੈਂ ਕੀ ਦਰਦ ਨਾ ਆਇਆ, ਲਾਲਾਂ ਦੀ ਕੁਰਬਾਨੀ, ਸ਼ਾਨੇ ਖਾਲਸਾ। ਜਿਸ ਵਕਤ ਮੈਂ ਪੂਰੀ ਜੋ ਜਵਾਨੀ ਦੇ ਵਿੱਚ ਸੀ, ਉਹ ਵੇਲੇ ਮੈਂ ਬੁੱਢਾ ਸਿੰਘ ਦੇ ਰੋਲ ਆ ਚਿੱਟੇ ਦਾੜੇ ਦੇ ਵਿੱਚ ਕੀਤੇ, ਇਹ ਕਰਕੇ ਦਾੜੀ ਜਲਦੀ ਚਿੱਟੀ ਹੋ ਗਈ ਆ। ਕੇਸ ਕਾਲੇ ਆ ਲੇਕਿਨ ਦਾੜੀ ਚਿੱਟੀ ਆ।
ਬਾਬਾ ਜੀ, ਸੰਗੀਤ ਨਾਲ ਵੀ ਤੁਸੀਂ ਬਹੁਤ ਪਿਆਰ ਕਰਦੇ ਸੀ।
ਜੀ ਜੀ, ਦਾਸ ਪਾਠ, ਕਥਾ, ਕੀਰਤਨ, ਕਵੀਸ਼ਰੀ, ਸਿੰਗਰ, ਐਕਟਿੰਗ, ਮਾਡਲਿੰਗ। ਕੱਲ ਨੂੰ ਵੀ ਦਾਸ ਦੀ ਇੱਕ ਸ਼ੂਟਿੰਗ ਆ ਗੀਤ ਦੀ, ਲੇਕਿਨ ਇਹ ਸੰਗੀਤ ਦੇ ਨਾਲ ਇੰਨਾ ਪਿਆਰ ਹੈ ਕਿ ਵਰਲਡ ਦੇ ਵਿੱਚ ਫੇਮਸ ਹੋਏ ਬੈਠੇ ਆ ਜੀ।
ਬਾਬਾ ਜੀ, ਕੋਈ ਇੱਕ ਉਹ ਚੀਜ਼ ਬਾਬਾ ਜੀ ਸੁਣਾ ਦਿਓ ਸਾਨੂੰ, ਦਰਸ਼ਕਾਂ ਨੂੰ ਸੁਣਾ ਦਿਓ।
ਹੋ ਪਤਾ ਨਹੀਂ ਕੀ ਬਾਟੇ ਵਿੱਚ ਹੋ ਘੋਲ ਕੇ ਪਲਾ ਗਿਆ।
ਉਹ ਪਤਾ ਨਹੀਂ ਕੀ ਬਾਟੇ ਵਿੱਚ ਕੇ ਪਲਾ ਗਿਆ।
ਸਾਰੇ ਬੋਲੋ। ਵਿੱਚ ਘੋਲ ਕੇ ਪਲਾ ਹੋ, ਮੋਈ ਮੁੱਕੀ ਜਿੰਦ ਚ, ਮੋਈ ਮੁੱਕੀ ਹਿੰਦ ਚ, ਦੁਬਾਰਾ ਜਾਨ ਪਾ ਗਿਆ।
ਓ ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਲਾ ਗਿਆ।
ਖਿੱਚ ਕੇ ਹੋ ਕਿੰਨੀ ਕੁਰਬਾਨੀ ਹੈ, ਹੋ ਮਿਸਾਲ ਹੈ ਦਤਾਰ ਦੀ, ਹੋ ਝੋਲੀ ਵਿੱਚ ਰਤ ਪਾ ਕੇ ਹੋ ਜੀਤ ਤੇ ਜੁਝਾਰ ਦੀ।
ਓ ਝੋਲੀ ਵਿੱਚ ਰੱਤ ਪਾ ਕੇ ਜੀਤ ਤੇ ਜੁਝਾਰ ਦੀ, ਝੋਲੀ ਵਿੱਚ ਰੱਤ ਪਾ ਕੇ ਅਜੀਤ ਤੇ ਜੁਝਾਰ ਦੀ।
ਹੋ ਤਿਲਕ ਬ੍ਰਾਹਮਣਾਂ ਦੇ, ਹੋ ਤਿਲਕ ਬ੍ਰਾਹਮਣਾਂ ਦੇ ਮੱਥੇ ਉੱਤੇ ਲਾ ਗਿਆ।
ਪਤਾ ਨਹੀਂ ਕੀ ਬਾਟੇ ਵਿੱਚ
ਘੋਲ ਕੇ ਪਲਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਲਾ ਗਿਆ। ਬੋਲੇ ਸੋ ਨਿਹਾਲ।
ਬਾਬਾ ਜੀ, ਇੱਕ ਆਖਰੀ ਸਵਾਲ ਰਹੇਗਾ, ਸਵਾਲ ਤਾਂ ਕੌੜਾ ਹੈਗਾ ਬਟ ਕਹਿਣਾ ਜ਼ਰੂਰੀ ਹੈ, ਤੁਹਾਡੇ ਕੋਲੋਂ ਪੁੱਛਣਾ ਵੀ ਜ਼ਰੂਰੀ ਹੈ। ਅੱਜ ਕੱਲ੍ਹ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈਗਾ, ਨਿਹੰਗ ਸਿੰਘ ਦੇ ਬਾਣਿਆਂ ਦੇ ਵਿੱਚ ਕੀ ਕੁਝ ਹੋ ਰਿਹਾ, ਤੁਸੀਂ ਵੀ ਜੱਗ ਜਾਣੂ ਹੋ, ਕੀ ਕਹੋਗੇ ਉਹਨਾਂ ਲੋਕਾਂ ਨੂੰ, ਕੀ ਉਹ ਗਲਤ ਹੈਗੇ ਨੇ ਉਹ?
ਕਿਉਂਕਿ ਜਿਹੜਾ ਪੱਕਾ ਖਾਲਸਾ ਹੈ ਨਾ, ਜਿਹੜਾ ਪੂਰਾ ਪ੍ਰਫੁੱਲਤ, ਜਿਨ੍ਹਾਂ ਨੂੰ ਪੱਕਾ ਰੰਗ ਚੜਿਆ, ਉਹ ਤੇ ਕਲਗੀਧਰ ਪਾਤਸ਼ਾਹ ਦੇ ਓਟ ਆਸਰੇ ਦੇ ਵਿੱਚ ਵਸਦਾ ਆ। ਤੇ ਜਿਹੜੇ ਮੇਰੇ ਵੀਰ ਘੜੀ ਦੀ ਘੜੀ ਘੜੀ ਦੀ ਘੜੀ ਆਪਾਂ ਕੰਮ ਕਰਕੇ ਤੇ ਫਿਰ ਜਦੋਂ ਆਪਾਂ ਮਾੜਾ ਕਾਰਜ ਕਰ ਜਾਂਦੇ ਆ ਤੇ ਫਿਰ ਸਾਰੀਆਂ ਫੌਜਾਂ ਦੀ ਵੀ ਬਦਨਾਮੀ ਹੋ ਜਾਂਦੀ ਆ। ਇਹ ਕਰਕੇ ਕੋਈ ਵੀ ਕੰਮ ਕਰੋ, ਜੇ ਤਨ ਦੇ ਉੱਤੇ ਬਾਣਾ ਆ ਤੇ ਕਲਗੀਧਰ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਨਾ ਕੋਈ ਮਾੜਾ ਕਰਮ ਕਰੋ, ਨਾ ਕਿਸੇ ਨੂੰ ਕਹੋ, ਸਾਰੇ ਸੁਚਮਤਾਈ ਕਰਮ ਕਰਿਆ ਕਰੋ ਤੇ ਗੁਰੂ ਤੁਹਾਡੇ ਅੰਗ ਸੰਗ ਆ, ਕਿਸੇ ਪਾਸਿਓਂ ਤੁਹਾਡੀ ਤੋਟ ਨਹੀਂ ਆਊਗੀ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।